ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samana news channel ਨਾਲ। ਸਮਾਣਾ ਦੇ ਵਿੱਚ ਚੋਰਾਂ ਵੱਲੋਂ 35 ਲੱਖ ਦੀ ਚੋਰੀ ਨੂੰ ਦਿੱਤਾ ਗਿਆ ਅੰਜਾਮ, 25 ਤੋਲੇ ਸੋਨਾ ਤੇ ਨਗਦੀ ਲੈ ਕੇ ਹੋਏ ਫਰਾਰ। ਸਮਾਣਾ ਦੇ ਮੁਨਿਆਰਿਆ ਮੁਹੱਲੇ ਦੇ ਨਾਲ ਲੱਗਦੀ ਪੰਜਾਬੀ ਗਲੀ ਵਿਖੇ ਬੀਤੀ ਰਾਤ ਜੋਗਿੰਦਰਪਾਲ ਆਪਣੇ ਪਰਿਵਾਰ ਸਣੇ ਜਿਹੜਾ ਆਪਣੇ ਭਤੀਜੇ ਦੇ ਜਾਗਰਣ ਦੇ ਵਿੱਚ ਜ਼ੀਰਕਪੁਰ ਵਿਖੇ ਗਏ ਹੋਏ ਸਨ ਤੇ ਅੱਜ ਜਦੋਂ ਸਵੇਰੇ ਆਪਣੇ ਘਰ ਵਾਪਸ ਪਰਤਦੇ ਹਨ ਤਾਂ ਦਰਵਾਜ਼ਾ ਖੋਲ੍ਹਦੇ ਹਨ ਤਾਂ ਉਸ ਤੋਂ ਬਾਅਦ ਸਾਰੇ ਹੀ ਘਰ ਦੇ ਜਿਹੜੇ ਜਿੰਦੇ ਨੇ ਟੁੱਟੇ ਦਿਖਦੇ ਨਜ਼ਰ ਆਉਂਦੇ ਨੇ ਤੇ ਬੜੀ ਆਸਾਨੀ ਦੇ ਨਾਲ ਵੱਖ-ਵੱਖ ਕਮਰਿਆਂ ਦੇ ਜਿਹੜੇ ਤਾਲੇ ਨੇ ਤੋੜੇ ਹੋਏ ਸਨ ਅਤੇ ਅਲਮਾਰੀਆਂ ਦੇ ਵਿੱਚ ਪਿਆ ਸੋਨਿਆ ਜਿਹੜਾ 25 ਤੋਲੇ ਤੇ 5.5 ਲੱਖ ਰੁਪਏ ਦੀ ਨਗਦੀ ਲੈ ਕੇ ਜਿਹੜੇ ਨੇ ਫਰਾਰ ਹੋ ਜਾਂਦੇ ਨੇ। ਜੋਗਿੰਦਰਪਾਲ ਨੇ ਦੱਸਿਆ ਕਿ ਚੋਰ ਜਿਹੜੇ ਨੇ ਘਰ ਦੀ ਛੱਤ ਤੋਂ ਨੀਚੇ ਆਏ ਹਨ ਤੇ ਅੰਜਾਮ ਜਿਹੜਾ ਸਾਰਾ ਛੱਤ ਦੇ ਜ਼ਰੀਏ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਜਿਸ ਘਰ ਦੇ ਵਿੱਚ ਅਸੀਂ ਨਾਲ ਰਹਿੰਦੇ ਹਾਂ ਤੇ ਉੱਥੇ ਹੀ ਇਹਨਾਂ ਘਰਾਂ ਦੇ ਕੋਲ ਕੋਈ ਜਿਹੜੇ ਨਸ਼ੇੜੀ ਲੋਕ ਵੀ ਰਹਿੰਦੇ ਹਨ, ਜਿਨ੍ਹਾਂ ਨੂੰ ਪਤਾ ਸੀ ਕਿ ਅਸੀਂ ਘਰ ਦੇ ਵਿੱਚ ਸਾਰੇ ਮੈਂਬਰ ਅੱਜ ਜਿਹੜਾ ਬਾਹਰ ਗਏ ਹੋਏ ਹਾਂ ਤੇ ਉਹਨਾਂ ਤੇ ਵੀ ਉਹਨਾਂ ਵੱਲੋਂ ਜਿਹੜਾ ਸ਼ੱਕ ਗਿਆ ਹੈ। ਜਿਸ ਤੋਂ ਬਾਅਦ ਜਿਹੜੇ ਕੁਝ ਦਿਨ ਪਹਿਲਾਂ ਜਿਹੜੀ ਹੈ ਸਮਾਣਾ ਸਿਟੀ ਦੇ ਜਿਹੜੇ ਐਸਐਚਓ ਨੇ ਉਹਨਾਂ ਦਾ ਤਬਾਦਲਾ ਹੁੰਦਾ ਹੈ ਤੇ ਨਵੇਂ ਐਸਐਚਓ ਜਿਹੜੇ ਸਮਾਣਾ ਦੇ ਵਿੱਚ ਆਏ ਨੇ ਵਿਨਰਪ੍ਰੀਤ ਸਿੰਘ, ਉਹਨਾਂ ਦੇ ਵੱਲੋਂ ਵੀ ਇਸ ਜਗ੍ਹਾ ਦੇ ਉੱਤੇ ਆ ਕੇ ਜਿਹੜੀ ਹੈ ਸਾਰੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ। ਪੁਲਿਸ ਵੱਲੋਂ ਜਿਹੜੇ ਨੇ ਆਲੇ ਦੁਆਲੇ ਸੀਸੀਟੀਵੀ ਕੈਮਰੇ ਵੀ ਖੰਗਾਰੇ ਜਾ ਰਹੇ ਨੇ, ਪਰ ਬਹੁਤ ਹੀ ਜਿਹੜਾ ਹੈਰਾਨੀ ਵਾਲਾ ਕੰਮ ਬਣ ਚੁੱਕਿਆ ਹੈ। ਸਮਾਣਾ ਸ਼ਹਿਰ ਦੇ ਵਿੱਚ ਲਗਾਤਾਰ ਜਿਹੜੀਆਂ ਚੋਰੀ ਦੀਆਂ ਅਜਿਹੀਆਂ ਵਾਰਦਾਤਾਂ ਨੇ ਆਮ ਹੀ ਦੇਖਣ ਨੂੰ ਮਿਲਦੀਆਂ ਨੇ। ਇਹ ਜਿਹੜੀ ਚੋਰੀ ਹੈ ਕੋਈ ਛੋਟੀ-ਮੋਟੀ ਚੋਰੀ ਨਹੀਂ ਹੈ। 5.5 ਲੱਖ ਰੁਪਈਆ ਤੇ 25 ਤੋਲੇ ਸੋਨੇ ਦਾ ਜਿਹੜਾ ਸਿਲਸਿਲਾ ਹੈ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਅਗਰ ਇਹ ਚੋਰ ਤੁਹਾਨੂੰ ਸਮਾਣਾ ਦੇ ਵਿੱਚ ਮਿਲ ਜਾਂਦੇ ਨੇ ਤਾਂ ਸਮਾਣਾ ਦੇ ਜਿਹੜੇ ਨਵੇਂ ਐਸਐਚਓ ਨੇ ਉਹਨਾਂ ਨੂੰ ਵੀ ਪਰਿਵਾਰ ਵੱਲੋਂ ਕਿਹਾ ਗਿਆ ਕਿ ਅਸੀਂ ਉਹਨਾਂ ਦੀ ਸ਼ਲਾਘਾ ਕਰਾਂਗੇ। ਪਰ ਕਿਤੇ ਨਾ ਕਿਤੇ ਹੁਣ ਬਹੁਤ ਜਿਹੜੇ ਸਵਾਲ ਬਣ ਚੁੱਕੇ ਨੇ। ਸਮਾਣਾ ਸ਼ਹਿਰ ਦੇ ਵਿੱਚ ਜਿਹੜੀਆਂ ਚੋਰੀਆਂ ਨੇ ਆਮ ਦੇਖੀਆਂ ਜਾਂਦੀਆਂ ਨੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਕਿੱਥੇ ਗਏ ਤੁਸੀਂ?
ਅਸੀਂ ਜਾਗਰਣ ਤੇ ਗਏ ਸੀ ਜ਼ੀਰਕਪੁਰ।
ਜ਼ੀਰਕਪੁਰ।
ਹਾਂਜੀ।
ਕਦੋਂ ਆਏ ਹੋ?
ਕੱਲ੍ਹ ਸੀ ਰਾਤ ਦਾ ਜਾਗਰਣ, ਇਹਨਾਂ ਚਾਚੇ ਦੇ ਮੁੰਡੇ ਦਾ ਸੀਗਾ। ਉਹਦੇ ਮੁੰਡੇ ਦਾ ਬਰਥਡੇ ਸੀਗਾ, ਉਹ ਜਾਗਰਣ ਕਰਵਾ ਰਿਹਾ ਸੀ। ਕੱਲ੍ਹ ਨਾ ਸ਼ਾਮੀ 6 ਵਜੇ ਚਲੇ ਗਏ ਸੀਗੇ, ਸਵੇਰੇ 8 ਵਜੇ ਆਏ ਆਂਗੇ।
ਆ ਕੇ ਪਤਾ ਲੱਗਿਆ ਤੁਹਾਨੂੰ ਵੀ?
ਸਾਨੂੰ ਆ ਕੇ ਪਤਾ ਲੱਗਿਆ ਜੋ ਕੁੰਡੇ ਟੁੱਟੇ ਹੋਏ ਨੇ, ਤਾਲੇ ਨੀਚੇ ਗਿਰੇ ਹੋਏ ਨੇ, ਅਲਮਾਰੀਆਂ ਫਰੋਲਿਆ ਫਰੁਲਿਆ ਹੋਇਆ ਸਾਰਾ ਸਮਾਨ, ਵੀ ਚੋਰੀ ਹੋਈ ਹੈਗੀ।
ਸਭ ਕੁਝ ਸਾਰਾ ਲੈ ਗਏ ਚੋਰੀ ਕਰਕੇ?
ਗੋਲਡ ਪਿਆ ਸੀ ਮੇਰਾ ਸਾਰਾ ਲੈ ਗਏ ਤੇ ਪੈਸੇ ਲੈ ਗਏ। ਤੇ ਉਹ ਕਿਸੇ ਭੇਤੀ ਦਾ ਹੀ ਕੰਮ ਹੋ ਸਕਦਾ ਹੈਗਾ, ਕਿਉਂਕਿ ਉਹਨੂੰ ਪਤਾ ਸੀ ਅਸੀਂ ਪੂਰੀ ਰਾਤ ਆਂਦੇ ਨਹੀਂ, ਕਿਸੇ ਨੂੰ ਦੱਸਿਆ ਵੀ ਨਹੀਂ ਸੀਗਾ ਅਸੀਂ। ਔਰ ਉੱਪਰੋਂ ਦੀ ਆਏ ਨੇ, ਪੌੜੀਆਂ ਦੇ ਦਰਵਾਜ਼ਾ ਨਾ ਲੱਗਿਆ ਨਹੀਂ ਹੋਇਆ ਹੈਗਾ। ਹਾਂਜੀ, ਪਿੱਛੋਂ ਦੀ ਆਏ ਹੋਣੇ ਆ ਕਿਤੋਂ, ਉਹ ਪੌੜੀਆਂ ਦਾ ਗੇਟ ਨਹੀਂ ਲੱਗਿਆ ਹੋਇਆ ਉੱਪਰੋਂ ਦੀ। ਲੋਕ ਤਾਂ ਅਸੀਂ ਬਾਹਰ ਲਗਾ ਖੋਲ੍ਹਿਆ ਹੈਗਾ।
ਪੌੜੀਆਂ ਦਾ ਗੇਟ ਤੋੜ ਕੇ ਆਏ ਫਿਰ ਉਹ?
ਹੈ ਹੀ ਨਹੀਂ, ਗੇਟ ਹੀ ਨਹੀਂ ਹੈਗਾ, ਪੌੜੀਆਂ ਦੇ ਗੇਟ ਹੀ ਨਹੀਂ ਹੈਗਾ।
ਗੁਆਂਢੀਆਂ ਨਾਲ ਛੱਤਾਂ ਸਾਡੀਆਂ ਬਰਾਬਰ ਨੇ ਜੀ।
ਉੱਪਰੋਂ ਦੀ ਆਏ ਨੇ, ਸਾਰਾ ਕੁਝ ਉਹਨਾਂ ਨੇ ਫਰੋਲਿਆ ਹੈਗਾ ਕਰਕੇ ਨਾ ਆਰਾਮ ਨਾਲ ਦੇਖ ਕੇ ਗਏ ਨੇਗੇ ਸਾਰਾ ਕੁਝ ਫਰੋਲ ਫਰੋਲ ਕੇ ਵੀ ਖੁੱਲ੍ਹਾ ਟਾਈਮ ਲਗਾਇਆ ਉਹਨਾਂ ਨੇ। ਉਹਨਾਂ ਨੂੰ ਤਸੱਲੀ ਸੀ ਵੀ ਇਹ ਆਉਂਦੇ ਨਹੀਂ ਹੈਗੇ ਹਜੇ ਵੀ ਰਾਤ ਨੂੰ।
ਸਰ, ਮੈਂ ਸੰਜੇ।
ਮੰਤਰੀ ਜੀ, ਤੁਹਾਡਾ ਵਾਰਡ ਪੈਂਦਾ ਇਹ?
ਹਾਂਜੀ। ਹਾਂਜੀ।
ਜਿਹੜੀ ਚੋਰੀ ਹੋਈ ਹੈ?
Yes sir, yes sir.
ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਬੜੀ ਮੰਦਭਾਗੀ ਘਟਨਾ ਹੋਈ ਹੈ। ਰਾਤ ਨੂੰ ਇਹ ਸਾਡੇ ਜੋਗਿੰਦਰ ਪਾਲ ਜੀ ਦਾ ਪਰਿਵਾਰ ਸਾਰਾ ਜਾਗਰਣ ਤੇ ਗਿਆ ਸੀ ਜੀਰਕਪੁਰ ਆਪਣੇ ਰਿਸ਼ਤੇਦਾਰਾਂ ਦੇ, ਤੇ ਰਾਤ ਨੂੰ ਇੱਥੇ ਤਾਲੇ ਲੱਗੇ ਸੀ ਔਰ ਤਾਂ ਕਿਸੇ ਭੇਤੀ ਬੰਦੇ ਦਾ ਹੀ ਕੰਮ ਹੋਣਾ ਜਿਹਨੂੰ ਪਤਾ ਸੀਗਾ ਵੀ ਇਹ ਗਏ ਹੋਏ ਨੇ ਇੱਥੋਂ, ਤੇ ਰਾਤ ਪਤਾ ਨਹੀਂ ਕਿਸੇ ਟਾਈਮ ਬੜੀ ਵੱਡੀ ਚੋਰੀ ਹੋ ਗਈ ਇੱਥੇ। ਗੋਲਡ ਗੋਲਡ ਪੈਸੇ ਪੂਸੇ ਸਭ ਲੈ ਗਏ ਇੱਥੇ।
ਚੋਰ ਬੜੀ ਆਸਾਨੀ ਨਾਲ ਕਹਿੰਦੇ ਕੰਮ ਕਰ ਰਹੇ ਸੀ, ਸਾਰਾ ਕੁਝ ਤੋੜ ਕੇ ਬੜੀ ਪਿਆਰ ਨਾਲ ਤੇ ਲੈ
ਨਹੀਂ, ਉਹ ਐਕਚੁਅਲੀ ਉਹਨਾਂ ਦਾ ਜਿਹੜਾ ਮੇਨ ਬਾਹਰਲਾ ਗਲੀ ਦਾ ਦਰਵਾਜ਼ਾ ਸੀਗਾ, ਉੱਥੇ ਤਾਲਾ ਲੱਗਿਆ ਸੀ। ਉਹ ਤਾਂ ਤਾਲਾ ਐਜ਼ it ਲੱਗਿਆ ਹੀ ਰਿਹਾ, ਕਿਸੇ ਨੂੰ ਪਤਾ ਹੀ ਨਹੀਂ ਵੀ ਅੰਦਰ ਤਾਂ ਕੋਈ ਹੈ ਹੀ ਨਹੀਂ। ਇਹ ਕਿੱਥੋਂ ਪਿੱਛੋਂ ਦੀ ਦੀਵਾਰਾਂ ਟੱਪ ਕੇ ਅੰਦਰ ਆ ਕੇ ਬੈਠੇ ਰਹੇ ਸਾਰੀ ਰਾਤ। ਉਹਨਾਂ ਕੋਲ ਸੀਗੀ, ਜਦੋਂ ਮਰਜ਼ੀ ਉਹ ਆਰਾਮ ਨਾਲ ਕੰਮ ਕਰਕੇ ਗਏ ਨੇ। ਜਿਹੜਾ ਆਪਣਾ ਮੰਦਭਾਗੀ ਘਟਨਾ ਬਹੁਤ ਹੋਈ ਹੈ, ਪਹਿਲੀ ਵਾਰ ਸਾਡੇ ਮੁਹੱਲੇ 'ਚ ਇਹ ਕੰਮ ਹੋਇਆ ਜਿਹੜਾ ਹੋਇਆ।
ਮੇਰਾ ਨਾਮ ਜੋਗਿੰਦਰਪਾਲ ਹੈ ਜੀ।
ਜੋਗਿੰਦਰਪਾਲ?
ਹਾਂਜੀ।
ਜੋਗਿੰਦਰਪਾਲ ਜੀ, ਇਹ ਚੋਰੀ ਕਿਵੇਂ ਹੋਈ, ਕਿੱਥੇ ਗਏ ਤੁਸੀਂ?
ਅਸੀਂ ਕੱਲ ਭਤੀਜੇ ਦੇ ਘਰ ਜਾਗਰਣ ਸੀਗਾ, ਕੱਲ ਸ਼ਾਮ ਨੂੰ 7 ਵਜੇ ਤੋਂ ਗਏ ਆ ਜੀਰਕਪੁਰ। ਤਾਂ ਜਦੋਂ ਹੁਣ ਸਵੇਰੇ 7:45 ਵਜੇ ਵਾਪਸ ਆਏ ਘਰ, ਬਾਹਰਲਾ ਮੇਨ ਗੇਟ ਦਾ ਤਾਲਾ ਖੋਲ੍ਹਿਆ ਤਾਂ ਅੰਦਰ ਦੇਖਿਆ ਵੀ ਸਾਰੇ ਤਾਲੇ ਟੁੱਟੇ ਪਏ ਨੇ, ਦਰਵਾਜ਼ੇ ਸਾਰੇ ਖੁੱਲ੍ਹੇ ਹੋਏ ਨੇ, ਅਲਮਾਰੀ ਦੇ ਲੋਕਰ ਟੁੱਟੇ ਹੋਏ ਨੇ, ਅਲਮਾਰੀ ਟੁੱਟੀ ਪਈ ਹੈ। ਤਾਂ ਕਾਫੀ ਨੁਕਸਾਨ ਹੋ ਗਿਆ ਸਾਡਾ, ਜਿਹਦੇ 'ਚ 25-26 ਤੋਲੇ ਸੋਨਾ ਸੀਗਾ ਅਤੇ 5.5 ਲੱਖ ਰੁਪਏ ਤੋਂ ਕੈਸ਼ ਸੀਗਾ। ਬਾਕੀ ਬੱਚੇ ਦੇ ਗੋਲਕਾਂ ਸਨ, ਉਹ ਵੀ ਖੋ ਤੋੜ ਕੇ ਕੱਢ ਕੇ ਕੈਸ਼ ਜਿਹੜਾ ਵੀ ਹੈ ਸੀ ਵਿੱਚ।
ਕੀ ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ, ਪੁਲਿਸ ਆਈ ਹੈ ਜੀ, ਛਾਣਬੀਣ ਕਰ ਰਹੀ ਹੈ, ਹੁਣ ਮੌਕਾ ਦੇਖ ਕੇ ਗਈ ਹੈ।
ਸੀਸੀ ਕੈਮਰੇ ਲੱਗੇ ਮੋੜ ਕਿਤੇ?
ਨਹੀਂ, ਸੀਸੀ ਇਸ ਗਲੀ 'ਚ ਨਹੀਂ ਲੱਗਿਆ, ਬੜੀ ਗਲੀ ਬੰਦ ਹੈ ਜੀ।
ਲੱਗੇ ਆ?
ਬਾਹਰ ਮੋੜ ਤੇ ਲੱਗੇ ਸੜਕ ਦੇ ਬਾਹਰਲੇ ਪਾਸੇ, ਤੇ ਬਾਕੀ ਇਹ ਗਲੀ ਬੰਦ ਹੈ। ਅੱਜ ਤੱਕ ਤਾਂ ਕੋਈ ਐਸਾ ਚਾਂਸ ਹੋਇਆ ਨਹੀਂ ਸੀਗਾ ਇੱਥੇ, ਹੁਣ ਹੀ ਇਹ ਚਾਂਸ ਹੋਇਆ ਇਹ।
ਓਕੇ।